ਕੀ ਨਾਮ ਹੈ ਜੀ?
ਮੇਰਾ ਨਾਮ ਮਾਲਾ, ਮੇਰਾ ਬ੍ਰਦਰ ਹੈ ਅੰਦਰ, ਮੈਂ ਲੁਧਿਆਣੇ ਤੋਂ ਆਈ ਆ। ਬਾਕੀ ਮੀਨਸ ਕਿ ਰੀਅਲ ਸਿਸਟਰ ਨੂੰ ਭੇਜ ਰਹੇ ਨੇ, ਪਰ ਬ੍ਰਦਰ ਇੱਕੋ ਹੀ ਹੈ ਛੇ ਭੈਣਾਂ ਦਾ ਸਾਡਾ। ਪਰ ਇਹਨਾਂ ਨੂੰ ਇਹ ਹੋਣਾ ਚਾਹੀਦਾ ਸੀਗਾ ਵੀ ਅੰਦਰ ਭੇਜਣਾ ਚਾਹੀਦਾ ਸਾਰਿਆਂ ਨੂੰ, ਤੇ ਤਾਂ ਕਰਕੇ ਬਸ ਉੱਦਾਂ ਵਧੀਆ ਵਾ, ਪਰ ਇਹ ਚਲੋ ਖੁਸ਼ੀ ਦੀ ਗੱਲ ਨਹੀਂ ਵੀ ਭੈਣਾਂ ਅੰਦਰ ਆ ਰਹੀਆਂ ਬੰਨਣ ਨੂੰ।
ਕਿੰਨੇ, ਮਤਲਬ ਤੁਸੀਂ ਕਿੰਨੀ ਭੈਣਾਂ ਹੋ?
ਅਸੀਂ ਛੇ ਆ, ਉੱਦਾਂ ਪੰਜ ਆਈਆਂ ਨੇ, ਮੈਂ ਲੁਧਿਆਣੇ ਤੋਂ ਆਈ ਆ। ਤਾਂ ਬਸ ਇਹੀ ਆ ਵੀ ਸਾਨੂੰ ਅੰਦਰ ਜਾਣ ਦੇਣ, ਬੰਨਣ ਦੇਣ। ਉੱਦਾਂ ਚੰਗਾ ਤਾਂ ਲੱਗਦਾ ਨਹੀਂ ਹੈਗਾ ਵੀ ਭੈਣਾਂ ਆਉਣ ਇੱਥੇ ਬੰਨਣ ਰੱਖੜੀ, ਤੇ ਬਸ ਇਹੀ ਹੈ ਵੀ ਬਸ ਸਾਡੇ ਭਰਾ ਦੇ ਰੱਖੜੀ ਬੰਨੀ ਜਾਵੇ, ਹੋਰ ਸਾਨੂੰ ਕੁਛ ਨਹੀਂ।
ਜੇਲ੍ਹ ਪ੍ਰਸ਼ਾਸਨ ਜਿਹੜੇ ਡਿਊਟੀ ਦੀ ਮੁਲਾਕਾਤ ਕਰ ਰਿਹਾ ਰੱਖੜੀ ਮਨਾਇਆ, ਕਿੰਨਾ ਕੁ ਵਧੀਆ ਲੱਗਦਾ?
ਇਹ ਚਲੋ ਇਹਨਾਂ ਦਾ ਵੀ ਕੰਮ ਹੈ, ਇਹਨਾਂ ਨੇ ਵੀ ਕਰਨਾ ਹੈ, ਪਰ ਸਾਨੂੰ ਵੀ ਹੋਣਾ ਚਾਹੀਦਾ, ਇਹਨਾਂ ਦਾ ਰੂਲ ਰੈਗੂਲੇਸ਼ਨ ਸਾਨੂੰ ਆਪ ਸਮਝਣੇ ਚਾਹੀਦੇ ਨੇ। ਤੇ ਬਸ ਬਸ ਇਹੀ ਹੈ ਵੀ ਸਾਨੂੰ ਮਿਲਣ ਦੇਣ। ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਟਿਆਲੇ ਤੋਂ ਲੋਕਲ।
ਕਮਲ ਜੀ, ਕੌਣ ਅੰਦਰ ਤੁਹਾਡਾ?
ਮੇਰਾ ਬ੍ਰਦਰ ਹੈ ਜੀ।
ਤਾਂ ਜੀ ਰਕਸ਼ਾ ਬੰਧਨ ਆ ਜੀ, ਭੈਣਾਂ ਆਪਣੇ ਭਾਈ ਨੂੰ ਰੱਖੜੀ ਹੁੰਦੀ, ਜੇਲ੍ਹ ਜਾ ਕੇ ਬੰਨਣ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਨਹੀਂ ਲੱਗ ਰਿਹਾ ਹੈਗਾ, ਜੋ ਘਰ ਵਰਗੀ ਰੀਸ ਹੈ ਉਹ ਨਹੀਂ ਇੱਥੇ ਹੈਗੀ।
ਇੰਤਜ਼ਾਮ ਕਿਵੇਂ ਹੋ ਰਿਹਾ?
ਇੰਤਜ਼ਾਮ ਤੇ ਹਜੇ ਦੇਖਣ ਨੂੰ ਤੇ ਬਹੁਤ ਰਸ਼ ਲੱਗ ਰਿਹਾ, ਕੋਈ ਪੱਕੇ ਲੱਗ ਵੀ ਨਹੀਂ ਰਿਹਾ ਇੰਤਜ਼ਾਮ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਨਹੀਂ।
ਮਤਲਬ ਤੁਸੀਂ ਉਰੇ ਆਏ ਹੋ, ਮਿਠਾਈ ਵਗੈਰਾ ਲੈ ਕੇ ਆਏ ਹੋ ਜਾਂ?
ਅ, ਨਹੀਂ, ਕਹਿੰਦੇ ਅੰਦਰੋਂ ਹੀ ਜਾਣ ਦੇਣਗੇ, ਅੰਦਰੋਂ ਹੀ ਮਿਲੇਗੀ।
ਅੱਛਾ, ਇਹਨਾਂ ਨੇ ਕਿਹਾ ਹੋਇਆ।
ਹਾਂਜੀ ਹਾਂ, ਅੰਦਰੋਂ ਹੀ ਮਿਲੇਗੀ, ਇੱਥੋਂ ਨਹੀਂ ਮਿਲਣੀ ਹੈਗੀ, ਬਾਹਰੋਂ ਨਹੀਂ ਲੈ ਕੇ ਆਣੀ ਹੈਗੀ।
ਕਿੰਨੇ ਕਿੰਨੇ ਵਜੇ ਆਏ ਸੀ ਤੁਸੀਂ ਉਰੇ?
ਅਸੀਂ ਮੈਨੂੰ ਹੋ ਗਿਆ ਘੰਟਾ ਕੁ ਆਈ ਨੂੰ।
ਮਤਲਬ ਹੁਣ ਨੰਬਰ ਆ ਗਿਆ ਤੁਹਾਡਾ ਕਿ?
ਨਹੀਂ, ਹਾਂ ਤੇ ਖੜੇ ਹੋਏ ਆ ਵੇਟਿੰਗ ਦੇ ਵਿੱਚ, ਦੇਖਦੇ ਆ।
ਇਹ ਪ੍ਰਸ਼ਾਸਨ ਵੱਲੋਂ ਜਿਹੜੇ ਉਰੇ ਪ੍ਰਬੰਧ ਕਰੇ ਹੋਏ ਆ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਨਹੀਂ, ਹਜੇ ਚਲੋ ਮੈਂ ਨਾ ਦੇਖਿਆ ਤੇ ਨਹੀਂ ਹੈਗਾ, ਬਾਕੀ ਠੀਕ ਹੈ ਜੋ ਵੀ ਹੈ। ਹੁਣ ਕੋਈ ਨਹੀਂ, ਇੰਨਾ ਰਸ਼ ਹੋਣਾ ਨਹੀਂ ਚਾਹੀਦਾ ਸੀ ਜਿੰਨਾ ਰਸ਼ ਹੋਇਆ ਪਿਆ, ਕਿਉਂਕਿ ਇੱਕ ਤਾਂ ਗਰਮੀ ਦਾ ਮੌਸਮ ਹੈ, ਨਾਲ ਦੀ ਨਾਲ ਬਹੁਤ ਹੈ, ਸਾਨੂੰ ਇੱਥੇ ਘੰਟਾ
ਲੜਾਈ ਹੋ ਗਈ। ਹਾਂਜੀ ਘੁੰਮਣ ਬੋਲੋ।
ਸਰ, ਅੱਜ ਰੱਖੜੀ ਦੇ ਤਿਉਹਾਰ ਤੇ ਅੱਜ ਭੈਣਾਂ ਅੱਜ ਜੇਲ੍ਹ ਦੇ ਵਿੱਚ ਪਹੁੰਚੀਆਂ ਨੇ।
ਹਾਂਜੀ।
ਕੀ ਕਹਿਣਾ ਜੀ?
ਅੱਜ ਜਿਹੜਾ ਇਹ ਭੈਣ ਤੇ ਭਰਾ ਦਾ ਇੱਕ ਪਵਿੱਤਰ ਤਿਉਹਾਰ ਜਿਹੜਾ ਹੈਗਾ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ ਹੈ। ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਤੇ ਮਾਨਯੋਗ ਏ ਡੀ ਜੀ ਪੀ ਸਾਹਿਬ ਸ਼੍ਰੀ ਅਰੁਣ ਪਾ- ਅਰੁਣਪਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜੇਲ੍ਹ ਦੇ ਅੰਦਰ ਬੰਦ ਬੰਦੀਆਂ ਦੀ ਵੀ ਭੈਣਾਂ ਦਾ ਜਿਹੜਾ ਹੈਗਾ, ਭੈਣਾਂ ਤੇ ਭਰਾ ਦਾ ਪਵਿੱਤਰ ਤਿਉਹਾਰ ਜਿਹੜਾ ਹੈਗਾ ਅਸੀਂ ਮਨਾ ਰਹੇ ਹਾਂ। ਉਹਨਾਂ ਨੂੰ ਸਪੈਸ਼ਲ ਅਸੀਂ ਜੇਲ੍ਹ ਦੇ ਅੰਦਰ ਬਿਠਾ ਕੇ ਪੂਰੇ ਅ, ਅਦਬ ਨਾਲ ਉਹਨਾਂ ਨੂੰ ਮਿਲਾਇਆ ਜਾਊਗਾ ਅਤੇ ਸਾਨੂੰ ਉਮੀਦ ਹੈ ਵੀ ਅੱਜ ਘੱਟੋ ਘੱਟ ਸਾਡੇ ਕੋਲੇ ਇੱਕ ਹਜ਼ਾਰ ਦੇ ਕਰੀਬ ਮੁਲਾਕਾਤ ਜਿਹੜੀ ਹੈਗੀ ਆ, ਰੱਖੜੀ ਦਾ ਤਿਉਹਾਰ ਮਨਾਇਆ ਜਾਊਗਾ। ਜਿਨ੍ਹਾਂ ਦੇ ਬ੍ਰਦਰ ਬਾਹਰ ਹੈਗੇ ਆ ਉਹ ਅੰਦਰ ਆ ਕੇ ਭੈਣਾਂ ਹੈਗੀਆਂ ਨੇ ਉਹਨਾਂ ਦੀ ਰੱਖੜੀ ਬੰਨ੍ਹ ਸਕਣਗੇ ਅਤੇ ਜਿਨ੍ਹਾਂ ਦੇ ਭੈਣਾਂ ਬਾਹਰ ਨੇ ਉਹ ਅੰਦਰ ਆ ਕੇ ਬੰਨ੍ਹ ਸਕਣਗੇ। ਇਹ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ।
ਸਰ, ਜਿਸ ਤਰ੍ਹਾਂ ਕਿ ਮਿਠਾਈ ਵਗੈਰਾ ਭੈਣਾਂ ਲੈ ਕੇ ਆ ਰਹੀਆਂ ਤੇ ਮਿਠਾਈ ਵਗੈਰਾ ਲਿਆਉਣ ਦਿੱਤੀ ਜਾ ਰਹੀ ਜਾਂ ਇੱਥੇ ਹੀ ਸਾਰਾ ਕੁਝ?
ਨਹੀਂ, ਉਹਨਾਂ ਨੇ ਮਠਿਆਈ ਦਾ ਪ੍ਰਬੰਧ ਅਸੀਂ ਇੱਥੇ ਹੀ ਕੀਤਾ ਕਿਉਂਕਿ ਕੋਈ ਗਲਤ ਚੀਜ਼ ਨਾ ਆ ਜਾਵੇ, ਇਸ ਕਰਕੇ ਅਸੀਂ ਮਠਿਆਈ ਦਾ ਪ੍ਰਬੰਧ ਜਿਹੜਾ ਅਸੀਂ ਆਪ ਕੀਤਾ ਹੈ।
ਸਰ, ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਦੇ ਬੰਦੋਬਸਤ ਕੀਤੇ ਗਏ?
ਸਿਕਿਉਰਿਟੀ ਨੂੰ ਲੈ ਕੇ ਅਸੀਂ ਦੋ ਬੈਰੀਗੇਟ ਬਣਾਏ ਗਏ ਆ, ਅਤੇ ਉਹਨਾਂ ਨੂੰ ਦੇਖਦੇ ਹੋਏ ਇੱਕ ਅਸੀਂ ਸਿਰਫ ਭੈਣਾਂ ਨੂੰ ਅੰਦਰ ਲੈ ਕੇ ਆਵਾਂਗੇ ਅਤੇ ਦੂਜੀ ਬਾਕੀ ਦੀ ਮੁਲਾਕਾਤ ਬਾਹਰਲੇ ਪਾਸੇ ਦੀ ਕਰਾਂਗੇ।
ਹੁਣ ਤੱਕ ਕਿੰਨੀ ਐਂਟਰੀ ਹੋ ਚੁੱਕੀ ਹੈ ਸਰ?
ਹੁਣ ਤੱਕ ਚਾਰ ਸੌ ਦੇ ਕਰੀਬ ਐਂਟਰੀ ਹੋ ਚੁੱਕੀ ਹੈ।
ਕਿੰਨੀ ਉਮੀਦ ਹੈ ਸਰ, ਕਿੰਨੀ ਤੱਕ ਹੋਣਾ?
ਸਾਨੂੰ ਇੱਕ ਹਜ਼ਾਰ ਦੇ ਕਰੀਬ ਉਮੀਦ ਹੈ।
ਕਿੰਨਾ ਟਾਈਮਿੰਗ ਕੀ ਰੱਖਿਆ ਸਰ ਇਹਦਾ?
ਟਾਈਮਿੰਗ ਮਾਰਨਿੰਗ ਸੁਬਾਹ ਤੋਂ ਲੈ ਕੇ ਸ਼ਾਮ ਤੱਕ।